ਆ ਜਾ, ਆ ਜਾ, ਇੱਥੇ ਗੱਬੇ ਹੱਥ।
ਅੱਜ ਲਿਆਓ, ਹਾਰ ਲਿਆਓ, ਹਾਰ ਹਾਰ ਲਿਆਓ।
ਸੁਖਵਿੰਦਰ ਗਿੱਲ ਜੀ, ਤੁਸੀਂ ਥੋੜਾ ਅੱਗੇ ਆ ਜਾਓ ਨਾਲ ਨੂੰ। ਆ ਜਾਓ, ਨਾਲ ਦੇ ਆ ਜਾਓ ਤੁਸੀਂ।
ਮੈਡਮ ਜੀ,
ਮਹਾਰਾਜ, ਦੁੱਲਾ ਦੇ ਪਿੱਛੇ ਆ ਜੀ, ਅੱਗੇ ਆਓ, ਇੱਥੇ ਆਓ, ਇੱਥੇ ਖੜ ਜਾਓ।
ਥੋੜਾ ਪਿੱਛੇ ਨੂੰ ਹਾਂ, ਆ ਗਏ ਜੀ, ਆ ਗਏ।
ਭਾਈ, ਸ਼ਾਟ ਲੈਣ ਲੱਗੇ।
ਆਪ
ਹਾਂ, ਕੋਈ ਨਹੀਂ। ਲੱਡੂ ਡੱਬਾ, ਲੱਡੂ ਡੱਬਾ, ਲੱਡੂ ਡੱਬਾ।
ਆਪਣੇ ਉਹਨੂੰ ਲੈ ਕੇ ਕੌਣ ਆਇਆ ਸੀ ਹਾਰ?
ਉਹ ਆ ਗਿਆ, ਆ ਗਿਆ।
ਲਿਆਓ ਵੀ ਲਿਆਓ।
ਚੱਕੀ ਵੀਰੇ।
ਹਾਰ ਦਿਓ ਪਹਿਲਾਂ ਹਾਰ। ਹਾਂਜੀ ਹਾਂ,
ਆ ਗਏ ਜੀ, ਆ ਗਏ।
ਥੋੜਾ ਥੋੜਾ ਥੋੜਾ
ਆ ਦੇ ਪੁੱਤ।
ਲਿਆਓ ਜੀ, ਲਿਆਓ। ਪਹਿਲਾਂ ਹਾਰ ਹਾਰ ਹਾਰ।
ਆ ਫੜਾਓ ਜੀ।
ਆਮ ਆਦਮੀ ਪਾਰਟੀ ਇਨਕਲਾਬ ਜਿੰਦਾਬਾਦ।
ਆਮ ਆਦਮੀ ਪਾਰਟੀ ਇਨਕਲਾਬ ਭਾਈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਐਮਐਲਏ ਜਗਤਾਰ ਸਿੰਘ ਦਿਆਲਪੁਰਾ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਜੀ ਸੋਧ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਜੀ ਸੋਧ, ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਬੋਲੇ ਸੋ ਨਿਹਾਲ।
ਆ ਲੈ।
ਸਾਡੇ ਕਰਤਾਰ ਸਿੱਧੇ ਦੇਖੋ ਇੱਧਰ।
ਹਾਂਜੀ ਸਰ, ਦੇਖਿਓ ਸਰ, ਇਹ ਸਾਈਡ ਦੇਖਿਓ।
ਮੁੰਦਰਾ ਜੀ, ਗੱਬੇ ਆ ਜਾਓ, ਇਹਨਾਂ ਦੇ ਗੱਬੇ ਆ ਜਾਓ।
ਠੀਕ ਹੈ ਜੀ।
ਆ ਲਓ ਜੀ।
ਆਓ ਜੀ,
ਮੁੰਦਰਾ ਜੀ, ਅੱਗੇ ਆਓ।
ਚਲੋ ਬੈਠੋ।
ਬੈਠੋ ਜੀ।
ਬੋਲੇ ਸੋ ਨਿਹਾਲ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦਿਲਾਂ ਦੀ ਧੜਕਣ, ਕੈਬਨਿਟ ਮੰਤਰੀ, ਐਮਐਲਏ ਸਾਹਿਬ, ਚੇਅਰਮੈਨ ਜਗਤਾਰ ਸਿੰਘ ਜੀ ਗਿੱਲ।
ਕੋਈ ਨਹੀਂ, ਕੱਚਾ ਹੋ ਗਿਆ, ਸਾਡੇ ਨਾਲ ਲਾ ਕੇ 2 ਸਾਲ ਹੋ ਗਏ।
ਆ ਜਾਓ।
ਗਿੱਲ ਸਾਹਿਬ ਇੱਧਰ ਦੇਖੋ।
ਅੱਛਾ, ਮੇਰੀ ਗੱਲ ਸੁਣੋ, ਬਾਕੀ ਫਿਰ ਕਰ ਲਿਓ, ਪਹਿਲਾਂ ਬਾਈਟ ਕਰ ਲਓ।
ਤੁਸੀਂ ਆ ਜਾਓ, ਇੱਥੇ ਕੁਰਸੀ ਲਵਾ ਲਓ ਸਰ, ਇੱਕ ਕੁਰਸੀ ਲਵਾ ਲਓ।
ਇੱਥੇ ਬਰਾਬਰ ਕੁਰਸੀ ਲਵਾ ਲਓ।
ਇਹ ਅਸੀਂ ਖੜ ਕੇ ਕਰ
ਸਾਰਾ ਰੇਂਜ ਨਹੀਂ ਆ ਰਹੀ ਆਵਾਜ਼।
ਹਾਂਜੀ ਹਾਂਜੀ ਵੀਰੇ, ਹਾਂਜੀ।
ਉਹ ਹੈਗਾ।
ਹਾਂਜੀ ਹਾਂਜੀ, ਓਕੇ ਜੀ।
ਮੰਨੇ ਤੂੰ ਇੱਧਰ ਆ, ਵਿਚਾਲੇ ਆ।
ਇੱਧਰ ਹੋ ਜਾਓ, ਲਿਓ ਜੀ, ਮੈਨੂੰ ਫੜਾਓ ਜੀ।
ਖੜੇ ਆਓ ਨਾ, ਖੜ ਕੇ ਕਰ ਲਓ।
ਆਪਾਂ ਆ ਕਿੱਥੇ ਲਾਈਏ?
ਬਹੁਤ
ਹਾਂਜੀ ਮੈਮ, ਸਾਹਮਣੇ ਦੇਖਿਓ। ਹਾਂਜੀ ਮੈਮ, ਸਾਹਮਣੇ ਦੇਖਿਓ, ਨਾਲ ਹੋ।
ਆ ਇੱਕ ਮਿੰਟ, ਆ ਇੱਕ ਮਿੰਟ, ਪਰਿਵਾਰ ਦੀ ਫੋਟੋ ਕਰ ਲਓ। ਖੜੋ ਜੀ, ਖੜੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸਾਹਮਣੇ ਦੇਖਿਓ, ਇਸ ਕੈਮਰੇ 'ਚ ਦੇਖਿਓ ਵੀਰੇ, ਮੋਬਾਈਲ ਪਿੱਛੇ ਰੱਖ। ਵੇਟ ਵੇਟ, ਓਕੇ ਜੀ।
ਬਹੁਤ ਬਹੁਤ ਮੁਬਾਰਕ।
ਬਾਕੀ ਪਾਣੀ ਦੀ ਬੋਤਲ ਹੋਣੀ ਆ।
ਆ ਖਿੱਚ ਫੋਟੋ।
ਲਓ ਜੀ, ਵਧਾਈ।
ਹਾਂਜੀ, ਸਾਹਮਣੇ ਦੇਖਿਓ ਜੀ ਕੈਮਰੇ। ਮੈਮ, ਇਸ ਕੈਮਰੇ 'ਚ।
ਵਧਾਈ।
ਬਹੁਤ ਬਹੁਤ ਮੁਬਾਰਕਾਂ।
ਹਾਂ ਹਾਂ, ਕੋਈ ਗੱਲ ਨਹੀਂ।
ਆਪਾਂ ਖੜ ਕੇ ਹੀ ਬਾਈਟ ਕਰ ਲੈਂਦੇ ਆ, ਪਤਾ ਕੀ ਹੈ ਫਿਰ।
ਵੀਰੇ
ਖੜ ਕੇ ਬਾਈਟ ਦੇ ਮਾਈਕ ਦੂਰ ਹੋ ਜਾਣੇ ਆ ਮੰਤਰੀ।
ਯਾਰ, ਤੂੰ ਹੀ ਫੜਾ ਦੇ ਮੈਨੂੰ।
ਤੀਰੇ ਵੀਰੇ, ਤੀਰੇ ਵੀਰੇ, ਜੋਨੀ ਆ ਲੈ, ਆ ਲੈ, ਹੈਗੀ ਆ ਗਈ।
ਉਹ ਦੂਜੀ ਵੱਡੀ ਉਹ ਪਈ ਆ ਯਾਰ।
ਆ ਲੋ।
ਆ ਲੈ ਲਓ।
ਪਰਿਵਾਰਕ ਫੋਟੋ।
ਆ ਫੜੀ ਲੱਗੀ ਵੀਰੇ।
ਉਹਨੂੰ ਪਰੇ ਰੱਖ ਲਓ। ਆਇਆ ਇੱਧਰ ਆਇਆ।
ਹਾਂਜੀ ਮੈਮ, ਨਾਲ ਹੋ ਜਾਓ। ਹਾਂਜੀ, ਕੈਮਰੇ, ਮੈਮ, ਇਸ ਕੈਮਰੇ ਦੇਖਿਓ।
ਆ ਜਾ, ਆਇਆ। ਆ ਸਾਈਡ ਦਿਓ ਬੰਦਿਆਂ ਨੂੰ।
ਵੇਟ ਵੇਟ ਵੇਟ, ਓਕੇ ਜੀ।
ਚਲ ਕੋਈ ਨਹੀਂ, ਕੋਲ ਰੱਖ ਲੈ, ਕੋਈ ਨਹੀਂ। ਚੱਲ ਬਸ, ਚਲ ਆਜੋ ਪੁੱਤ, ਆਜੋ ਆਜੋ। ਮੈਂ ਚੱਲਿਆ ਚੱਲਿਆ ਇੱਥੇ ਨੂੰ।
ਦੂਜੀ ਵੀ ਮੰਗਾ ਲਓ।
ਵੀਰੇ, ਇੱਕ ਹੋਰ ਲਿਆ ਕੇ ਦੇ ਦੇ।
ਗੋਬੀ ਵੀਰੇ, ਆ ਕੁਰਸੀ ਕਰਿਓ ਅੱਗੇ। ਕੁਰਸੀ ਕੁਰਸੀ ਆ ਗਈ ਅੱਗੇ ਕਰਿਆ।
ਸਾਈਡ ਤੇ ਬੜਾ
ਇੱਧਰ ਆਜੂ ਵੀਰ, ਥੋੜੀ ਹੋਰ ਕਰ ਲਓ ਜੀ ਇੱਧਰ ਥੋੜੀ ਜੀ।
ਸੱਚ ਇੱਧਰ ਵੀ ਲੈ ਬਹਿ ਜਾ, ਕੋਈ ਨਹੀਂ, ਬਹਿ ਜਾ, ਬਹਿ ਜਾ।
ਠੀਕ ਹੈ ਜੀ।
ਛੱਡ ਦੋ
ਜੀ, ਥੋੜਾ ਪਿੱਛੇ ਨੂੰ ਕਰ ਲਓ।
ਆਈਡੀਆ ਚੱਕੋ ਨਾ, ਨਾਲ ਨਾਲ ਥੱਲੇ ਥੱਲੇ ਰੱਖ ਲਓ, ਥੱਲੇ ਵਾਲੀ
ਮੋਨੂ, ਉਧਰ ਕੁਰਸੀ ਦੇ ਲੈ ਕੇ ਜਾ। ਮੋਨੂ, ਬੜੀ ਕੁਰਸੀ।
ਇੱਥੇ ਬਹਿ ਜਾ, ਇੱਥੇ ਬਹਿ ਜਾ।
ਉਹ ਬਹਿ ਗਏ, ਬਹਿ ਗਏ।
ਆ ਰਹੇ ਨੇ ਜੀ, ਆ ਰਹੇ ਨੇ।
ਪਿੱਛੇ ਨੂੰ ਹੋ ਜਾਓ।
ਥੋੜਾ ਜਿਹਾ ਉੱਪਰ ਕਰ ਲਿਓ। ਮੰਤਰੀ ਸਾਹਿਬ ਅੱਜ ਪਹੁੰਚੇ ਸਨੀ, ਤੇਰਾ ਫੋਨ ਵਿੱਚ ਆ ਰਿਹਾ।
ਸਾਰੇ ਇੱਧਰਲੇ ਪਾਸੇ।
ਸਭ ਤੋਂ ਪਹਿਲਾਂ
ਹਾਂਜੀ, ਮੰਤਰੀ ਸਾਹਿਬ ਕਰੋ ਸ਼ੁਰੂ ਜੀ।
ਚਲੋ ਜੀ।
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੱਕ ਬਹੁਤ ਖੁਸ਼ੀ ਦੇ ਮੌਕੇ ਦੇ ਉੱਤੇ ਇਕੱਤਰਿਤ ਹੋਏ ਹੋ। ਸਾਡੇ ਬਹੁਤ ਹੀ ਜੁਝਾਰੂ ਸਾਥੀ, ਸਾਡੇ ਭਰਾ, ਆਮ ਆਦਮੀ ਪਾਰਟੀ ਦੇ ਬੜੇ ਹੀ ਡੈਡੀਕੇਟਿਡ ਵਰਕਰ, ਜਿਹੜੇ ਪਾਰਟੀ ਦੇ ਨਾਲ ਦਿਨ ਪ੍ਰਤੀ ਰਾਤ, ਹਰ ਧੁੱਪ ਹਰ ਛਾਂ 'ਚ, ਮੀਂਹ ਹਨੇਰੀ ਝੱਖੜ 'ਚ ਬਰਾਬਰ ਹਿੱਕ ਡਾਹ ਕੇ ਬਰਾਬਰ ਖੜੇ ਰਹੇ ਨੇ, ਅੱਜ ਵੀ ਖੜੇ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਨੂੰ ਮਾਰਕੀਟ ਕਮੇਟੀ ਸ਼੍ਰੀ ਮਾਛੀਵਾੜਾ ਸਾਹਿਬ ਦਾ ਜੋ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਗੱਲ ਲਈ ਜਿੱਥੇ ਮੈਂ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਸਾਰੇ ਗਿੱਲ ਪਰਿਵਾਰ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਨੂੰ ਚਾਹਣ ਵਾਲਿਆਂ ਨੂੰ, ਇਹਨਾਂ ਦੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਵਧਾਈ ਦਿੰਦਾ। ਇਸ ਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅੱਜ ਇੱਕ ਪਾਰਟੀ ਦੇ ਵਰਕਰ ਨੂੰ, ਜਿਸ ਇਨਸਾਨ ਨੇ ਆਪਣਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਕੇ ਪਾਰਟੀ ਦੇ ਨਾਲ ਦਿਨ ਰਾਤ ਕੰਮ ਕੀਤਾ ਔਰ ਪਾਰਟੀ ਦੇ ਨਾਲ ਹਿੱਕ ਡਾਹ ਕੇ ਖੜੇ, ਅੱਜ ਉਹਨਾਂ ਨੂੰ ਐਡਾ ਵੱਡਾ ਮਾਣ ਤੇ ਇੱਜ਼ਤ ਤੇ ਸਤਿਕਾਰ ਬਖਸ਼ਿਆ। ਔਰ ਮੈਂ ਉਰੇ ਤਾਰੀਫ ਕਰਨੀ ਚਾਹੂੰਗਾ ਮੇਰੇ ਭਰਾ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, ਜਿਹੜੇ ਉਰੋਂ ਹਲਕਾ ਸਮਰਾਲਾ ਦੀ ਨੁਮਾਇੰਦਗੀ ਕਰ ਰਹੇ ਨੇ, ਉਰੋਂ ਐਮਐਲਏ ਸਾਹਿਬ ਨੇ, ਔਰ ਜਿਨ੍ਹਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੇ ਹਰ ਦੁੱਖ ਸੁੱਖ ਦੇ ਵਿੱਚ, ਹਰ ਜਿੱਥੇ ਕਿਤੇ ਪਾਰਟੀ ਨੂੰ ਜ਼ਰੂਰਤ ਪਈ, ਜਿੱਥੇ ਕਿਤੇ ਰੈਲੀ ਕਰਵਾਉਣੇ ਦੀ ਜ਼ਰੂਰਤ ਪਈ, ਜਿੱਥੇ ਕਿਤੇ ਐਜੀਟੇਸ਼ਨਾਂ ਦੀ ਜ਼ਰੂਰਤ ਪਈ, ਸੰਘਰਸ਼ ਦੀ ਜ਼ਰੂਰਤ ਪਈ, ਪੁਰਾਣੀਆਂ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਜਦੋਂ ਕਦੇ ਵੀ ਪਾਣੀ ਦੀਆਂ ਬੁਛਾਰਾਂ ਤੱਕ ਖਾਣੀਆਂ ਪਈਆਂ ਔਰ ਜਦੋਂ ਵੀ ਪੁਰਾਣੀਆਂ ਸਰਕਾਰਾਂ ਦੇ ਸਮੇਂ ਸੰਘਰਸ਼ ਕਰਦੇ ਹੋਏ ਉਹਨਾਂ ਦੀ ਤਸ਼ੱਦਦ ਸਹਿਣੀ ਪਈ, ਜਿਹੜੇ ਉਹ ਦਿਆਲਪੁਰਾ ਸਾਹਿਬ ਦੇ ਨਾਲ ਸਾਥੀ ਬਣ ਕੇ, ਧਿਰ ਬਣ ਕੇ ਸੁਖਵਿੰਦਰ ਸਿੰਘ ਜੀ ਗਿੱਲ ਨਿੱਤਰੇ ਤੇ ਉਹਨਾਂ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਜੋ ਮਾਣ ਸਤਿਕਾਰ ਬਖਸ਼ਿਆ, ਇਸ ਲਈ ਮੈਂ ਐਮਐਲਏ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਔਰ ਸਾਡੇ ਵਿੱਚ ਸਰਦਾਰ ਜਗਜੀਵਨ ਸਿੰਘ ਜੀ ਖੀਰਨੀਆ ਸਾਹਿਬ, ਸਾਬਕਾ ਐਮਐਲਏ ਸਾਹਿਬ ਵੀ ਬੈਠੇ ਨੇ, ਇਹਨਾਂ ਦਾ ਵੀ welcome ਹੈ। ਤੇ ਨਾਲ ਜਿੰਨੇ ਅੱਜ ਆਮ ਆਦਮੀ ਪਾਰਟੀ ਦੇ ਉਰੇ ਮਿਊਨਸੀਪਲ ਕਾਉਂਸਲਰ ਖੜ੍ਹੇ ਨੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਹੋ ਗਏ, ਜਿੰਨੇ ਸਾਡੇ ਉਰੇ ਬਹੁਤ ਪਤਵੰਤੇ ਸੱਜਣ ਪਹੁੰਚੇ ਨੇ, ਸਾਰਿਆਂ ਦਾ ਬਹੁਤ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਇੱਕੋ ਇੱਕ ਪਾਰਟੀ ਹੈ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਜਿੱਥੇ ਆਮ ਇਨਸਾਨ ਦੀ, ਆਮ ਬੰਦੇ ਦੀ, ਇੱਕ ਸਧਾਰਨ ਘਰ ਦੇ ਵਲੰਟੀਅਰ ਦੀ ਐਡੀ ਪੁੱਛ ਪ੍ਰਤੀਤ ਹੁੰਦੀ ਹੈ। ਅਸੀਂ ਸਾਰੇ ਜਣੇ ਆਮ ਘਰਾਂ ਦੇ ਧੀ ਪੁੱਤ ਸੀ, ਸਾਨੂੰ ਪਾਰਟੀ ਨੇ ਟਿਕਟਾਂ ਨਾਲ ਨਵਾਜਿਆ, ਸਾਨੂੰ ਹਲਕਾ ਇੰਚਾਰਜ ਬਣਾਇਆ। ਫਿਰ ਉਸ ਤੋਂ ਬਾਅਦ 'ਚੋਂ ਸਾਡੇ ਹਲਕੇ ਦੀ ਜਨਤਾ ਨੇ, ਸਤਿਕਾਰਯੋਗ ਸੰਗਤ ਨੇ ਸਾਨੂੰ ਪਿਆਰ ਦਿੱਤਾ, ਸਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਐਮਐਲਏ ਬਣਾਇਆ। ਫਿਰ ਅੱਜ ਪਾਰਟੀ ਨੇ ਐਡਾ ਮਾਣ ਸਤਿਕਾਰ ਬਖਸ਼ਿਆ, ਸਾਨੂੰ ਮੰਤਰੀ ਬਣਾਇਆ। ਸੋ ਮੈਂ ਜਿੰਨੀ ਤਹਿ ਦਿਲ ਦੀ ਗਹਿਰਾਈ ਤੋਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰ ਸਕਾਂ ਓਨਾ ਥੋੜ੍ਹਾ। ਅੱਜ ਮਨ ਬੜਾ ਖੁਸ਼ ਹੈ, ਬਾਗੋ ਬਾਗ ਹੋ ਗਿਆ ਮਨ ਇਹ ਚੀਜ਼ ਦੇਖ ਕੇ ਕਿ ਸਾਡੇ ਸੰਘਰਸ਼ ਦੇ ਸਾਥੀ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਜੋ ਮਾਰਕੀਟ ਕਮੇਟੀ ਮਾਛੀਵਾੜਾ ਸਾਹਿਬ ਦਾ ਚੇਅਰਮੈਨ ਨਿਯੁਕਤ ਕੀਤਾ, ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਰਦਾਰ ਤਰਨਪ੍ਰੀਤ ਸਿੰਘ ਸੌਂਦ।
ਮੰਤਰੀ ਜੀ, ਮੰਤਰੀ ਜੀ, ਤੁਸੀਂ ਸੱਭਿਆਚਾਰ ਦੇ ਡਿਪਾਰਟਮੈਂਟ ਵੀ ਹੈ ਤੁਹਾਡੇ ਕੋਲ, ਮਾਛੀਵਾੜਾ ਇਤਿਹਾਸਕ ਧਰਤੀ ਆ, ਤੁਸੀਂ ਪਹਿਲੀ ਵਾਰ ਆਏ ਹੋ, ਪੁਲਿਸ ਜ਼ਿਲ੍ਹਾ ਖੰਨਾ ਦੇ ਇੱਕੋ ਇੱਕ ਮੰਤਰੀ ਤੁਸੀਂ। ਸਾਡੇ ਇਤਿਹਾਸਕ ਸ਼ਹਿਰ ਲਈ ਪੈਕੇਜ ਲਈ ਮੰਗ ਵੀ ਕੀਤੀ ਮਾਛੀਵਾੜਾ ਸਾਹਿਬ ਨੇ, ਉਹਨਾਂ ਮੰਗਾਂ ਦਾ ਸਾਡਾ ਸਰ ਕੀ ਬਣਿਆ ਜੀ?
ਬਿਲਕੁਲ, ਜੋ ਵੀ demand tourism and culture department ਦੀ ਵਾਗਡੋਰ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਸੰਭਾਲੀ ਹੈ, ਜੋ ਵੀ ਡਿਮਾਂਡ ਤੁਸੀਂ ਮੈਨੂੰ ਸ਼੍ਰੀ ਮਾਛੀਵਾੜਾ ਸਾਹਿਬ ਦੇ ਹੀ ਦੱਸੋਗੇ, ਸਾਡੀ ਸਭ ਤੋਂ ਪਵਿੱਤਰ ਧਰਤੀ ਹੈ ਇਹ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਜੋ ਵੀ ਡਿਮਾਂਡ ਸਾਡੇ ਕੋਲ ਤੁਸੀਂ ਰੱਖੋਗੇ, ਮੈਂ ਇਮੀਡੀਏਟਲੀ ਉਸ ਡਿਮਾਂਡ ਦੇ ਉੱਤੇ ਗੌਰ ਕਰਦੇ ਹੋਏ ਜਿਸ ਕਿਸਮ ਦੀ ਵੀ ਤੁਸੀਂ ਮੰਗ ਰੱਖੋਗੇ ਉਹਨੂੰ ਅਸੀਂ ਗੌਰ ਫਰਮਾਵਾਂਗੇ।
ਸਰ, ਇੱਕ ਮਿੰਟ ਸਰ, ਇਹ ਤੁਹਾਡਾ ਬੜਾ ਡੈਡੀਕੇਟਿਡ ਵਰਕਰ ਹੈ ਫਰੋਮ the very beginning. ਇਹਨੂੰ ਇੰਨੇ 3 ਸਾਲ ਬਾਅਦ ਕਿਉਂ ਤੁਸੀਂ ਇਸ ਕੁਰਸੀ ਤੇ?
ਚੰਗੇ ਕੰਮ ਦੀ ਹਮੇਸ਼ਾ ਸ਼ਲਾਘਾ ਕਰਨੀ ਚਾਹੀਦੀ ਹੈ। ਕੋਈ ਵੀ ਕੰਮ ਹੁੰਦਾ ਉਹਨੂੰ ਇੱਕ ਪ੍ਰੋਸੀਜਰ 'ਚ ਟਾਈਮ ਲੱਗਦਾ। ਤੋਂ ਹਮੇਸ਼ਾ ਮੇਰੀ ਇੱਕ ਬੇਨਤੀ ਹੈ ਕਿ ਜਿਹੜਾ ਕੁਐਸਚਨ ਹੈ, ਸਵਾਲ ਹੈ, ਪੋਜ਼ਿਟਿਵ ਐਟੀਟਿਊਡ ਨਾਲ ਪੁੱਛਣਾ ਚਾਹੀਦਾ। ਮਤਲਬ ਕਿ ਹਰ ਇੱਕ ਚੀਜ਼ ਦਾ ਇੱਕ ਪ੍ਰੋਸੀਜਰ ਹੈ, ਚੱਲਦਾ। ਸੋ ਪਾਰਟੀ ਨੇ ਇੱਕ ਇਹ ਵੀ ਤਾਂ ਦੇਖੋ ਕਿੱਡੀ ਵੱਡੀ ਗੱਲ ਕੀਤੀ ਹੈ ਕਿ ਇੱਕ ਆਮ ਘਰ ਦੇ, ਸਧਾਰਨ ਘਰ ਦੇ ਅੱਜ ਇੱਕ ਵਲੰਟੀਅਰ ਨੂੰ ਐਡਾ ਵੱਡਾ ਮਾਣ ਬਖਸ਼ਿਆ। ਸੋ ਇਸ ਗੱਲ ਤੇ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ।
ਇੱਕ ਪੋਜ਼ਿਟਿਵ ਸਵਾਲ ਹੋਰ ਪਲੀਜ਼। 15,000 ਪਾਉਂਡਸ ਨੂੰ ਤੁਸੀਂ, ਮਿਲੀਅਨ ਪਾਉਂਡਸ ਨੂੰ ਤੁਸੀਂ ਜਦੋਂ ਰੈਕਟੀਫਾਈ ਕਰ ਮੇਬੀ ਵਾਟਸਐਵਰ।
17,000 ਨੂੰ।
ਇਹਨੂੰ ਪਲੀਜ਼ ਜਰਾ ਐਲੈਬੋਰੇਟ ਕਰਿਓ।
ਬਿਲਕੁਲ, ਅਸੀਂ ਇਸ ਵਾਰ ਸਾਡਾ ਤਕਰੀਬਨ ਤਕਰੀਬਨ ਬਜਟ ਦੇ ਵਿੱਚ 4600 ਕਰੋੜ ਰੁਪਈਆ, 4600 ਕਰੋੜ ਰੁਪੀਸ ਅਸੀਂ ਸੈਂਕਸ਼ਨ ਕੀਤੇ ਨੇ, ਜਿਹਦੇ ਵਿੱਚ ਸਿਰਫ ਤੇ ਸਿਰਫ ਜਿਹੜਾ ਸਭ ਤੋਂ ਵੱਡਾ ਕੰਮ ਅਸੀਂ ਕਰਨ ਜਾ ਰਹੇ ਹਾਂ, 17,000 ਟੋਬੇ ਜਿਹੜੇ ਪੂਰੇ ਪੰਜਾਬ ਦੇ ਅੰਦਰ ਨੇ, ਜਿਨ੍ਹਾਂ ਨੂੰ ਆਪਾਂ ਪਿੰਡ ਦੇ ਟੋਬੇ ਕਹਿੰਦੇ ਆ, ਪੌਂਡਸ ਕਹਿੰਦੇ ਆ, ਉਹਨਾਂ ਦੀ ਡੀਵਾਟਰਿੰਗ ਕਰਕੇ, ਉਹਨਾਂ ਨੂੰ ਖਾਲੀ ਕਰਕੇ, ਜਿਹਦੇ 'ਚ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ, ਅਸੀਂ 850 ਟੋਬੇ 17,000 ਚੋਂ ਅਸੀਂ ਸਿਰਫ ਤੇ ਸਿਰਫ ਇਹਨਾਂ 15 ਦਿਨ ਦੇ ਵਿੱਚ ਵਿੱਚ 850 ਪਿੰਡਾਂ ਦੇ ਟੋਬੇ ਪਾਣੀ ਡੀਵਾਟਰਿੰਗ ਕਰਾ ਕੇ ਖਾਲੀ ਕਰਤੇ ਤੇ ਉਹਨਾਂ ਦੀ ਸਫਾਈ ਦਾ ਕੰਮ, ਡੀਸਿਲਟਿੰਗ ਦਾ ਕੰਮ ਤੇ ਜਿੱਥੇ ਜ਼ਿਆਦਾ ਡੂੰਘੇ ਹੋ ਗਏ ਉੱਥੇ ਰੀਸਿਲਟਿੰਗ ਦਾ ਕੰਮ ਚੱਲ ਪਿਆ। ਔਰ ਉਹਨਾਂ ਟੋਬਿਆਂ ਦੀ ਸਫਾਈ ਕਰਕੇ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਜਿਹੜੇ ਟੋਬਿਆਂ ਦੇ ਕਿਨਾਰੇ ਨੇ ਉਹਨਾਂ ਨੂੰ ਇਹ ਟੇਪਰ ਦੇ ਵਿੱਚ ਕਰਕੇ ਮੇਨਟੇਨ ਕਰਕੇ ਪੂਰਾ ਬਿਲਕੁਲ ਗੁੱਡ ਐਨਵਾਇਰਮੈਂਟ ਉਹਦੇ ਆਲੇ ਦੁਆਲੇ ਕ੍ਰੀਏਟ ਕਰਕੇ ਉਹਦਾ ਜਿਹੜਾ ਪਾਣੀ ਆ, ਟੋਬਿਆਂ ਦਾ ਪਾਣੀ, ਉਹਨੂੰ ਚੈੱਕ ਕਰਕੇ ਜੇ ਤਾਂ ਉਹਨੂੰ ਟਰੀਟਮੈਂਟ ਦੀ ਜ਼ਰੂਰਤ ਹੈ, ਜੇਕਰ ਉਹਨੂੰ ਟਰੀਟਮੈਂਟ ਦੀ ਜ਼ਰੂਰਤ ਹੈ ਤਾਂ ਉੱਥੇ ਟਰੀਟਮੈਂਟ ਲਗਾ ਕੇ, ਸੀਚੇਵਾਲ ਮਾਡਲ ਲਗਾ ਕੇ ਫਿਰ ਤਾਂ ਉਸ ਪਾਣੀ ਨੂੰ ਅਸੀਂ ਖੇਤਾਂ ਤੱਕ ਪਹੁੰਚਦਾ ਕਰਾਂਗੇ। ਜੇਕਰ ਉਹਨੂੰ ਟਰੀਟਮੈਂਟ ਦੀ ਨਹੀਂ ਜ਼ਰੂਰਤ ਤਾਂ ਅਸੀਂ ਸੋਲਰ ਮੋਟਰ ਦਾ ਪ੍ਰਬੰਧ ਕਰਕੇ ਤੇ ਉਹਦੇ ਅੱਗੇ ਪਿਟਸ ਬਣਾ ਕੇ ਜਿੱਥੇ ਜਿਹੜੀ ਵੇਸਟੇਜ ਆ ਕੇ ਜਮ੍ਹਾਂ ਹੋ ਜਾਵੇ ਤਾਂ ਉੱਥੋਂ ਜਿਹੜਾ ਪਾਣੀ ਹੈ ਫਿਰ ਅਸੀਂ ਉਹਨੂੰ ਖੇਤਾਂ ਤੱਕ ਪੈਂਦਾ ਕਰਾਂਗੇ।
ਇੱਕ ਮੰਤਰੀ ਸਾਹਿਬ, ਬਾਜਵਾ ਸਾਹਿਬ ਦਾ ਜਿਹੜਾ ਅੱਜ ਕੱਲ੍ਹ ਗ੍ਰਨੇਡ ਦਾ ਰੌਲਾ ਪਿਆ ਹੋਇਆ ਵਾ, ਉਹਦੇ ਚ ਆਮ ਆਦਮੀ ਪਾਰਟੀ ਨੇ ਸਪਸ਼ਟ ਕੀਤਾ ਵਾ, ਪਰ ਉਹ ਲੋਕਾਂ ਦੇ ਵਿੱਚ ਇਸ ਗੱਲ ਦੀ ਜੋ ਸਪਸ਼ਟ ਉਹ ਕਰੋ ਵੀ ਉਹ ਹੈ ਵੀ ਹੈ ਕਿ ਉਹ ਸੱਚ ਬੋਲ ਰਿਹਾ ਕਿ ਸਰਕਾਰ ਸੱਚ ਬੋਲ ਰਹੀ ਹੈ ਜੀ?
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਨੇਤਾ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਬਚਕਾਨੀਆਂ ਗੱਲਾਂ, ਹਾਸੋਹੀਣੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਮੈਨੂੰ ਐਦਾਂ ਲੱਗਦਾ ਪ੍ਰਤਾਪ ਸਿੰਘ ਬਾਜਵਾ ਦੀ ਜੋੜਾਂ 'ਚ 32 ਦਾ ਅੰਕੜਾ ਹੀ ਬਹਿ ਗਿਆ। ਕਦੇ ਤਾਂ ਕਹਿੰਦੇ ਨੇ ਸਾਡੇ 32 ਵਿਧਾਇਕ ਸੰਪਰਕ 'ਚ ਨੇ, ਹੁਣ ਕਹਿੰਦੇ 32 ਬੰਬ ਫਟਣ ਵਾਲੇ ਨੇ। ਸੋ ਮੈਨੂੰ ਲੱਗਦਾ ਕੋਈ 32 ਦਾ ਰੌਲਾ ਹੈ ਇਹਨਾਂ ਦੇ ਨਾਲ, ਤੇ ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਨੂੰ ਲੱਗਦਾ ਇੱਕ ਐਸਾ ਇਹ ਬਿਆਨ, ਖਤਰਨਾਕ ਬਿਆਨ ਜਿਹੜਾ ਇਹਨਾਂ ਨੇ ਦਿੱਤਾ, it's a matter of very seriousness ਕਿ ਉਹ ਕਹਿੰਦੇ ਨੇ ਜੀ 18 ਬੰਬ ਫਟ ਚੁੱਕੇ ਨੇ, 32 ਹਲੇ ਹੋਰ ਨੇ। It means ਜੇ ਤੁਹਾਡੀ ਇੰਟੈਲੀਜੈਂਸੀ ਦੀ ਰਿਪੋਰਟ ਤੁਹਾਨੂੰ ਕਹਿੰਦੀ ਹੈ, ਤੁਸੀਂ ਫਿਰ ਉਸ ਆਪਣੀ ਰਿਪੋਰਟ ਨੂੰ ਜਿਹੜੀ ਵੀ ਤੁਹਾਡੀ ਇੰਟੈਲੀਜੈਂਸੀ ਦੇ ਸੋਰਸ ਨੇ ਕਿਉਂ ਨਹੀਂ ਨਸ਼ਰ ਕਰਦੇ? ਨੰਬਰ 1, ਸਿਰਫ ਦੇਸ਼ ਦੇ ਵਿੱਚ ਇੱਕੋ ਇੱਕ ਪੇਸ਼ਾ ਹੈ ਜਿਹੜਾ ਸਿਰਫ ਆਪਣਾ ਸੋਰਸ ਨਹੀਂ ਦੱਸ ਸਕਦਾ, ਉਹਨੂੰ ਅਲਾਓ ਹੈ, ਉਹ ਹੈ ਪੱਤਰਕਾਰੀ ਦਾ। ਸੋ ਹੋਰ ਕਿਸੇ ਪੇਸ਼ੇ ਨੂੰ ਇਹ ਅਲਾਓ ਨਹੀਂ ਕਿ ਉਹ ਆਪਣਾ ਐਡਾ ਵੱਡਾ ਸਟੇਟਮੈਂਟ ਦੇ ਕੇ ਤੇ ਉਹਦਾ ਸੋਰਸ ਹੈ ਜਿਹੜਾ ਉਹਨੂੰ ਉਹ ਨਸ਼ਰ ਨਾ ਕਰੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਹਿਲੀ ਗੱਲ ਤਾਂ 3.5 ਕਰੋੜ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਆਪਣਾ ਸੋਰਸ ਦੱਸਣਾ ਚਾਹੀਦਾ। ਜਾਂ ਜੇ ਉਹ ਸੋਰਸ ਨਹੀਂ ਦੱਸਦੇ, ਉਹਨਾਂ ਨੂੰ ਫਿਰ ਪੰਜਾਬੀਆਂ ਤੋਂ ਇਹ ਮਾਫੀ ਮੰਗਣੀ ਚਾਹੀਦੀ ਹੈ ਕਿ ਸਿਰਫ ਤੇ ਸਿਰਫ ਮੈਂ ਆਪਣਾ ਪੋਲੀਟੀਕਲੀ ਲਾਹਾ ਲੈਣ ਲਈ ਇੱਕ ਸ਼ਗੂਫਾ ਛੱਡਿਆ ਸੀ, ਮੇਰੇ ਕੋਲ ਕੁਝ ਨਹੀਂ ਸੀ, ਮੈਂ ਝੂਠ ਬੋਲਿਆ ਪੰਜਾਬੀਆਂ ਦੇ ਨਾਲ।
ਦੂਜੀ ਗੱਲ, ਇੱਕ ਉਸ ਤੋਂ ਵੀ ਖਤਰਨਾਕ ਗੱਲ ਜਿਹੜੀ ਹੋਈ ਹੈ ਕਿ ਇੱਕ ਬਾਹਰ ਬੈਠਾ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਪੰਜਾਬ ਦਾ, ਭਾਰਤ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਉਸ ਬੰਦੇ ਨੇ ਇੱਕ ਆਪਣਾ ਬਿਆਨ ਜਾਰੀ ਕੀਤਾ ਔਰ ਉਹਦੇ 'ਚ ਉਹਨੇ ਇਹ ਗੱਲ ਇੰਡੋਰਸ ਕੀਤੀ ਹੈ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਸਟੇਟਮੈਂਟ ਦਿੱਤੀ ਹੈ, ਇਹ ਬਿਲਕੁਲ ਸੱਚੋ ਸੱਚ ਹੈ। ਇਹ ਤੋਂ ਹੋਰ ਵੀ ਖਤਰੇ ਦੀ ਗੱਲ ਇਹ ਖੜੀ ਹੋ ਜਾਂਦੀ ਹੈ ਕਿ ਕਿਆ ਪ੍ਰਤਾਪ ਸਿੰਘ ਬਾਜਵਾ ਜੀ ਦੇ ਸੰਬੰਧ ਨੇ ਜਿਹੜੇ, ਉਹ ਕਿਆ ਉਹਨਾਂ ਏਜੰਸੀਆਂ ਦੇ ਨਾਲ ਮਿਲੇ ਹੋਏ ਨੇ ਜਿਹੜੀਆਂ ਬਾਹਰਲੇ ਮੁਲਕਾਂ 'ਚ, ਪਾਕਿਸਤਾਨ ਵਰਗੇ ਮੁਲਕਾਂ 'ਚ ਬੈਠ ਕੇ ਜਿਹੜੀਆਂ ਕਿ ਇਹ ਮਤਲਬ ਕਿ ਨੈਕਸਸ ਨੂੰ ਆਪਰੇਟ ਕਰਦੀਆਂ ਨੇ? ਕਿਆ ਜਿਹੜੀ ਦੇਸ਼ ਦੀ ਹਾਰਮਨੀ, ਪੀਸ ਨੂੰ ਖਰਾਬ ਕਰਨ ਵਾਲੇ ਜਿਹੜੇ ਲੋਕ ਐਸੇ ਬੈਠੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਭਾਰਤ ਤੇ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਆਪਸੀ ਭਾਈਚਾਰੇ ਤੇ ਸਾਂਝ ਵਾਲਾ ਬਣਿਆ ਹੋਵੇ, ਕਿਆ ਪ੍ਰਤਾਪ ਸਿੰਘ ਬਾਜਵਾ ਜੀ ਦੇ ਹੱਥ ਉਹਨਾਂ ਬੰਦਿਆਂ ਨਾਲ ਮਿਲੇ ਹੋਏ ਨੇ? ਤਾਂ ਜੋ ਉਹਦਾ ਸਬੂਤ ਵਜੋਂ ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਇਹ ਬਿਆਨ ਦਿੱਤਾ ਹੈ ਕਿ ਮੈਂ ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ, ਮੈਂ ਉਹਨੂੰ ਇੰਡੋਰਸ ਕਰਦਾ। So it's a matter of very seriousness ਔਰ ਇਹਦੇ ਤੇ ਬੜੀ ਸਖਤ ਤੋਂ ਸਖਤ ਜਾਣੀ ਕਿ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਦੇਸ਼ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਸਾਡੇ ਦੇਸ਼ ਦੀ ਉੱਚ ਲੈਵਲ ਦੀਆਂ, ਉੱਚ ਕੋਟੀ ਦੀਆਂ ਏਜੰਸੀਆਂ ਜਿਹੜੀਆਂ ਜਾਣੀ ਕਿ ਦੇਸ਼ ਦੀ ਪੀਸ ਨੂੰ, ਹਾਰਮਨੀ ਨੂੰ ਬਰਕਰਾਰ ਰੱਖਦੀਆਂ, ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਉਹਨਾਂ ਨੂੰ ਬਿਠਾ ਕੇ ਗੱਲ ਕਰਕੇ ਦੁੱਧ ਦਾ ਦੁੱਧ ਪਾਣੀ ਕਰਨਾ ਚਾਹੀਦਾ।
Thank you.
ਧੰਨਵਾਦ।
ਆ ਦੇ ਲਓ ਜੀ, ਐਮਐਲਏ ਸਾਹਿਬ ਦੀ ਗੱਲ ਹੀ ਐਮਐਲਏ ਸਾਹਿਬ। ਹਾਂਜੀ ਐਮਐਲਏ ਸਾਹਿਬ, ਅੱਜ ਚੇਅਰਮੈਨ ਸਾਹਿਬ ਦਾ ਅਹੁਦਾ ਸੰਭਾਲਿਆ ਸਾਡੇ ਪਰਮ ਮਿੱਤਰ ਨੇ।
ਅੱਜ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਸੁਖਵਿੰਦਰ ਗਿੱਲ ਨੂੰ, ਕਿਉਂਕਿ ਪਾਰਟੀ ਲਈ ਹਮੇਸ਼ਾ ਹੀ ਨਾਲ ਖੜੇ ਨੇ, ਆਪਾਂ ਸਾਰੇ ਹੀ ਜਾਣਦੇ ਹਾਂ ਤੇ ਜਿੰਨੇ ਵੀ Machhiwara ਦੇ ਲੋਕ ਨੇ, ਜਿਹੜੇ ਜਿਹੜੇ ਵੀ ਜਿੱਥੇ ਮਤਲਬ ਇਹਨਾਂ ਨੂੰ ਜੋ ਜੋ ਵੀ ਕੰਮ ਮਿਲਿਆ ਪਾਰਟੀ ਲਈ ਪੂਰਾ ਵਧੀਆ ਤਰੀਕੇ ਨਾਲ ਕੀਤਾ ਤੇ ਅੱਜ ਪਾਰਟੀ ਨੇ ਇਹਨਾਂ ਨੂੰ ਇੱਕ ਬਹੁਤ ਅਹਿਮ ਅਹੁਦਾ ਜਿਹੜਾ ਦਿੱਤਾ ਤੇ ਉਹ 'ਤੇ ਤਾਜਪੋਸ਼ੀ ਹੈ। ਤੇ ਮੈਂ ਅੱਜ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਆਪਣੇ ਤੇ ਸਾਰੇ ਸਾਥੀਆਂ ਵੱਲੋਂ ਤੇ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਅੱਜ ਸਾਡੇ ਇਸ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਇੱਥੇ ਪਹੁੰਚੇ।
I think he is a born crusader.
ਸ਼ਹਿਰ ਵਾਸੀਆਂ ਦੀ ਮੰਗ ਹੈ, ਜੰਜੂਆ ਸਾਹਿਬ ਵੀ ਮੰਤਰੀ ਜੀ
ਜਮਾਂਦਰੂ ਸੰਘਰਸ਼ੀ ਹੈ।
ਨਹੀਂ
ਪਹਿਲੀ ਵਾਰ ਆਏ ਨੇ।
ਵੀ ਇੱਥੇ ਕੋਈ ਜਿਹੜਾ ਮੇਨ ਜ਼ਰੂਰਤ ਆ, ਗੇਟ ਮੇਨ ਬੜਾ ਇਤਿਹਾਸਕ ਕੋਈ ਯਾਦਗਾਰੀ ਗੇਟ ਆ, ਉਹ ਬਣਾਇਆ ਜਾਏ।
ਨਹੀਂ, ਹਮੇਸ਼ਾ ਨਾਲ ਖੜੇ ਨੇ। ਉਸ ਦਿਨ ਗੱਲ ਹੋਈ ਹੈ ਮੰਤਰੀ ਸਾਹਿਬ ਨਾਲ, ਅਸੀਂ ਗਏ ਸੀ, ਗੇਟ ਦੀ ਗੱਲ ਕੀਤੀ ਹੈ ਤੇ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਉਹ ਜ਼ਰੂਰ ਅਸੀਂ ਛੇਤੀ ਤੋਂ ਛੇਤੀ ਤੁਹਾਡੀ ਮੰਗ ਨੂੰ ਪ੍ਰਵਾਨ ਕਰੂੰਗੇ। ਇਹ ਐਸੇ ਸਾਲ ਪ੍ਰਵਾਨ ਹੋ ਜੂਗੀ, ਸਾਨੂੰ ਪੂਰਾ ਭਰੋਸਾ ਹੈ ਸੌਂ ਸਾਹਿਬ ਤੇ। ਤੇ ਫਿਰ ਮੈਂ
ਇੱਕ ਇਤਿਹਾਸਕ ਨਗਰੀ ਦੇ ਵਿੱਚੋਂ ਸ਼ਰਾਬ ਦੇ ਠੇਕਿਆਂ ਦੀ ਗੱਲ ਚੱਲੀ ਸੀ ਜੀ, ਬਾਹਰ ਕੀਤੇ ਜਾਣਗੇ, ਉਹਨਾਂ ਬਾਰੇ ਕੀ ਬਣਿਆ ਜੀ?
ਉਹਦੇ ਬਾਰੇ ਦੇਖੋ ਜੀ, ਮੈਂ ਦੋ ਵਾਰ ਜਾ ਕੇ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਉਹਦੇ ਵਿੱਚ ਸਿਰਫ ਇਹੀ ਗੱਲ ਹੋਈ ਆ ਵੀ ਇਹ ਜਿਹੜਾ ਜਦੋਂ ਸਾਰਾ ਮਤਲਬ ਤਿਆਰ ਹੋ ਗਿਆ ਸੀਗਾ, ਉਸ ਤੋਂ ਬਾਅਦ ਗਿਆ ਸੀ, ਮਤਲਬ ਜਿਹੜੀ ਸਾਡੀ ਮੇਨ ਉਹ ਸੀ ਡਿਮਾਂਡ, ਜਿਹੜੀ ਅਸੀਂ ਮਤਾ ਪਾਇਆ ਸੀ, ਉਹਨੂੰ ਪਹੁੰਚਾਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਅਗਲੇ ਸਾਲ ਹੋ ਜਾਊਗਾ ਜੀ ਇਹ, ਜਾਂ ਅਗਲੀ ਸਾਲ ਲਾਜ਼ਮੀ ਹੋ ਜਾਊਗਾ।
ਜੀ ਜੀ, ਓਕੇ, 26 ਤੱਕ ਹੋ ਜੂ। ਓਕੇ,
ਐਤਕੀ ਮੰਨ ਲਓ ਇਹੀ ਆ ਵੀ ਇੱਕ ਫੈਸਲਾ ਬਹੁਤ ਲੇਟ ਲਿੱਤਾ ਆਪਾਂ, ਉਸ ਟਾਈਮ ਮਤਲਬ ਠੇਕਿਆਂ ਬਾਰੇ ਸਭ ਕੁਛ ਜੋ ਕੁਛ ਵੀ ਹੈਗਾ ਸੀਗਾ ਪੂਰੀ ਕੰਪਲੀਟ ਹੋਈ ਸੀਗੀ, ਤੇ ਇਹ ਅਗਲੇ ਸਾਲ ਸਾਰਾ ਸਹੀ ਹੋ ਜਾਊਗਾ ਜੀ।
ਠੀਕ।
ਚਲੋ।
ਗਿੱਲ ਸਾਹਿਬ ਧੰਨਵਾਦ ਕਰ ਦਿਓ ਇਹਨਾਂ ਦਾ।
ਬਾਅਦ ਕਰ ਲਿਆ ਚੇਅਰਮੈਨ ਸਾਹਿਬ ਦੀ।
ਕੋਈ ਨਹੀਂ, ਕੋਈ ਨਹੀਂ, ਨਾਲੇ ਠੀਕ ਆ ਜੀ।
ਬੈਠੇ ਆ ਤੇ
ਆ ਦੋ ਮਿੰਟ ਕੋਈ ਨਹੀਂ ਬਾਈ ਦੋ ਵਾਧੂ ਹੀ ਇੰਨਾ ਹੀ। ਧੰਨਵਾਦ, ਧੰਨਵਾਦ ਕਰ ਦਿਓ ਸਰ ਉਹਨਾਂ ਦਾ ਸਾਰਿਆਂ ਦਾ।
ਹਾਂਜੀ ਚੇਅਰਮੈਨ ਸਾਹਿਬ।
ਮੈਨੂੰ ਜੋ ਉਹ ਪਾਰਟੀ ਨੇ ਮਾਣ ਬਖਸ਼ਿਆ ਵਾ, ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਮਾਨ ਸਾਹਿਬ, ਐਮਐਲਏ ਸਾਹਿਬ ਤੇ ਸੋਹਣ ਸਾਹਿਬ, ਮੈਂ ਇਹਨਾਂ ਦਾ, ਪਾਰਟੀ ਹਾਈ ਕਮਾਂਡ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਮੇਰੇ 'ਤੇ ਇਹਨਾਂ ਨੇ ਆਹ ਭਰੋਸਾ ਕਰਕੇ ਜੋ ਮੈਨੂੰ ਇਹ ਮਾਣ ਬਖਸ਼ਿਆ।
ਕਿ ਮਾਰਕੀਟ ਕਮੇਟੀ ਵੱਲੋਂ ਜੋ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਜਾਂ ਉਹਦੇ ਲਈ ਕੀ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਜਾਣਗੇ ਆਉਣ ਵਾਲੇ ਸਮੇਂ?
ਜੋ ਵੀ ਹੋਊਗਾ, ਜੋ ਵੀ ਹੈ ਸਮੱਸਿਆਵਾਂ, ਉਹਨਾਂ ਦਾ ਮੌਕੇ 'ਤੇ ਹੱਲ ਕੀਤਾ ਜਾਊ।
ਮੌਕੇ ਤੇ ਹੋਊਗਾ।
ਠੀਕ ਠੀਕ ਹੈ।
ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
ਚੇਅਰਮੈਨ ਸਾਹਿਬ ਦਾ ਪੁੱਛ।
ਹਿਸਾਬ।
ਦੀ ਗੁੱਡੀ ਪਾਦੀ ਨਹੀਂ।